ਇੱਕ ਖਬਰ ਖਾਸ ਕਰਕੇ ਉਹਨਾਂ ਕੁੜੀਆਂ ਅਤੇ ਔਰਤਾਂ ਲਈ ਹੈ ਜੋ ਕਿ ਸਕੂਲ ਕਾਲਜ ਵਿੱਚ ਜਾਂ ਫਿਰ ਆਪਣੇ ਕੰਮ ਕਰ ਲਈ ਬੱਸਾਂ ਅਤੇ ਆਟੋਆਂ ਵਿੱਚ ਸਫ਼ਰ ਕਰਦੀਆਂ ਨੇ ਅਸੀਂ ਤੁਹਾਨੂੰ ਇਸ ਲਈ ਪਹਿਲਾਂ ਤੋਂ ਹੀ ਸਤਰਕ ਕਰ ਰਹੇ ਹਾਂ ਕਿਉਂਕਿ ਫਿਰੋਜ਼ਪੁਰ ਦੇ ਵਿੱਚ ਇੱਕ ਆਟੋ ਵਿੱਚ ਬੈਠੀ ਜਾ ਰਹੀ ਔਰਤ ਦੇ ਨਾਲ ਜੋ ਘਰਾ ਹੋਇਆ ਰੱਬ ਨਾ ਕਰੇ ਕਿਤੇ ਉਹ ਤੁਹਾਡੇ ਨਾਲ ਨਾ ਵਾਪਰ ਜਾਵੇ ਦਰਸਲ ਪੰਜਾਬ ਨੈਸ਼ਨਲ ਬੈਂਕ ਚੋਂ ਇੱਕ ਔਰਤ ਹਜ਼ਾਰਾਂ ਰੁਪਏ ਕਢਵਾ ਕੇ ਆਟੋ ਵਿੱਚ ਬੈਠ ਕੇ ਆਪਣੇ ਘਰ ਵਾਪਸ ਪਰਤ ਰਹੀ ਸੀ ਪਰ ਤੋਂ ਪਹਿਲਾਂ ਹੀ ਰਸਤੇ ਵਿੱਚ ਮੋਟਰਸਾਈਕਲ ਤੇ ਸਵਾਰ ਦੋ ਮੁੰਡੇ ਉਸ ਔਰਤ ਦਾ ਪਿੱਛਾ ਕਰਨ ਲੱਗੇ ਉਹਨਾਂ ਦੋ ਲੁਟੇਰਿਆਂ ਨੇ ਦਿਨ ਦਿਹਾੜੇ ਔਰਤ ਨੂੰ ਨਿਸ਼ਾਨਾ ਬਣਾਇਆ ਤੇ ਮਿੰਟਾਂ ਸਕਿੰਟਾਂ ਵਿੱਚ ਪੈਸਿਆਂ ਵਾਲਾ ਬੈਗ ਲੈ ਕੇ ਫਰਾਰ ਹੋ ਗਏ ਜਿਨ੍ਹਾਂ ਦੀ ਇੱਕ ਫੋਟੋ ਵੀ ਕੈਮਰੇ ਵਿੱਚ ਕੈਦ ਹੋ ਗਈ ਇਸ ਘਟਨਾ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਹਰਕਤ ਵਿੱਚ ਆਈ ਉਹ ਬਾਈ ਜੀ ਦੋ ਬੀਬੀਆਂ ਹੀ ਮੇਰੇ ਚਾਚੇ ਲੱਗਦੇ ਆ ਇੱਕ ਅਮਰਜੀਤ ਕੌਰ ਦੇ ਇੱਕ ਨਾਲ ਉਹਨਾਂ ਦੀ ਭੈਣ ਸੀ ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ 20000 ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ 7300 ਰੁਪਏ ਉਹਨਾਂ ਨੇ ਇੱਥੋਂ ਕਢਾਇਆ ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾ ਖੁੱਟਾ ਇੱਥੇ ਹੁੰਦੀਆਂ ਰਹਿੰਦੀਆਂ ਵਾ ਤੇ ਉਹ ਇੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ ਉਸ ਤੋਂ ਬਾਅਦ ਉਹ ਛੇਰਾਂ ਵਾਲੇ ਚੌਕ ਤੋਂ ਬਾਅਦ ਕਮੇਹਰਾਂ ਵਾਲੇ ਚੌਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਲਿਆ ਤੇ ਆਟ ਦੇ ਵਿੱਚ ਤੇ ਉਹ ਆਈ ਤਾਂ ਗਣੀ ਮੱਥੀ ਕੇ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ ਨਹੀਂ ਤਾਂ ਉਹ ਉੱਪਰ ਚੜ ਜਾਣੀ ਸੀ ਤੇ ਉੱਥੋਂ ਹੀ ਉਹਨਾਂ ਕੋਲ ਪਰਸ ਹੋ ਗਏ ਤੇ ਉਹ ਫਰਾਰ ਹੋ ਗਏ ਬੁਲਟ ਤੇ ਹੀ ਦੋ ਜਣੇ ਮੂੰਹ ਵੱਧੇ ਉਹਨਾਂ ਦੇ ਤੇ ਜਾਣਕਾਰੀ ਕੋਈ ਪੁਲਿਸ ਨੂੰ ਦਿੱਤੀ ਆ ਹਾਂਜੀ ਪੁਲਿਸ ਨੇ ਸਬੰਧਤ ਜਾਣਕਾਰੀ ਦਿੱਤੀ ਆ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਆ ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਤੇ ਸ਼ੀਰਾਂ ਚੌਂਕ ਤੱਕੜਾਈ ਆ ਉਹ ਤਾਂ ਅੱਗੇ ਉਫਰੋਏਪੁਰ ਰੋਡ ਵਾਲੀ ਸਾਈਡ ਨੂੰ ਗਏ ਆ ਮਾਮਲਾ ਪੈਂਟ ਸਾਡਾ ਮੱਲੋਕੇ ਆ ਜੀ ਮੇਰਾ ਨਾਂ ਵੀਰ ਸਿੰਘ ਆ ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ 77000 ਰੁਪਇਆ ਬੈਂਕ ਚੋਂ ਵਢਾਇਆ ਉਹਨਾਂ ਨੇ ਤੇ 20000 ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ ਇੱਥੋਂ ਕਢਾ ਕੇ ਜਦੋਂ ਇੱਥੋਂ ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਛੇਰਾਂ ਵਾਲੇ ਚੌਕ ਵਾਲੀ ਸਾਈਡ ਨੂੰ ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗੇ ਸੀਗੇ ਮਗਰ ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ ਤੇ ਆਟੋ ਦੇ ਵਿੱਚੋਂ ਮਤਲਬ ਬੈਠੋ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਰੋਇ ਪ੍ਰੋਡ ਵਾਲ ਨੂੰ ਫਰਾਰ ਹੋ ਗਿਆ ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ ਸੋ ਪ੍ਰਸ਼ਾਸਨ ਨੂੰ ਇਹ ਤੇ ਮਤਲਬ ਕਿ ਨਾਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ ਖੋਈ ਗਈ ਆ ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਵਾਲੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬੰਦੀ ਰਕਮਾਂ ਵਾਪਸ ਕੀਤੀ ਜਾਵੇ ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੋਕਸੀ ਵਰਤੀ ਜਾਵੇ ਉਧਰ ਪੁਲਿਸ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅੱਜ ਇੱਕ ਲੇਡੀ ਸੀ ਇੱਥੇ ਸਾਡੇ ਜੀਰੇ ਹਲਕੇ ਦੇ ਬਰਨਾਲੇ ਪਿੰਡ ਦੀ ਉਹਨਾਂ ਨੇ ਤੇ 3000 ਰੁਪਏ ਤੋਂ ਪੰਜਾਬ ਮੈਂ ਪੀਐਨਬੀ ਬੈਂਕ ਤੋਂ ਕਢਵਾਇਆ ਸੀਗਾ ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਧਿਕਾਰੀ ਸੀ ਬੁਲੇਟ ਮੋਟਰਸਾਈਕਲ ਤੇ ਉਹਨਾਂ ਨੇ ਉਹ ਜਿਹੜਾ ਪੈਸਾ ਵਾਲ ਵਾਪਸ ਹੀ ਖੋਲਿਆ ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸੱਜੇ ਬੈਂਕ ਦੇ ਕੈਮਰੇ ਵਿੱਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਇਸ ਨੂੰ ਰੈਸ਼ ਕਰ ਸਰ ਕੋਈ ਅੰਦਾਜ਼ ਸਰਾਗ ਲੱਗਿਆ ਜਾਂ ਕਿ 1 ਲੱਖ ਰੁਪਿਆ ਆਊਂਟ ਦਸੀ ਹੈ 79000 ਰੁਪਏ ਬੈਂਕ ਤੋਂ ਡਰਾ ਹੋਏ ਆ ਕੁਝ ਪੈਸੇ 20000 ਰੁਪਏ ਨੂੰ ਕੋਈ ਬੈਲੈਂਸ ਹੈ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਏ ਆ ਬੈਂਕ ਦੇ ਵਿੱਚ ਬਿਨਾ ਮਤਲਬ ਤੋਂ ਵੀ ਬੈਠਾ ਰਿਹਾ ਬੈਂਕ ਦੇ ਬਾਹਰ ਆ ਰਿਹਾ ਬਿਲਕੁਲ ਬਲਟ ਮੋਟਰਸਿਕਲ ਤੇ ਉਹਨੂੰ ਫੋਟੋਆਂ ਵੀ ਪੁੱਛਾ ਪਰ ਅਸੀਂ ਅੱਗੇ ਵੀ ਹੋਰ ਕੰਮ ਚੈੱਕ ਕਰ ਰਹੇ ਹਾਂ ਉਹਨੂੰ ਜਲਦੀ ਅਰੈਸਟ ਕਰਾਂ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਲੁਟੇਰਿਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਖੈਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਵਾਰਦਾਤਾਂ ਵਧ ਰਹੀਆਂ ਨੇ ਪੁਲਿਸ ਪ੍ਰਸ਼ਾਸਨ ਕੰਬ ਕਰਨੀ نیند ਸੁੱਤਾ ਪਿਆ ਹੈ ਅਜਿਹੇ 'ਚ ਇਹਨਾਂ ਵਾਰਦਾਤਾਂ ਨੂੰ ਠੱਲ ਪਾਉਣਾ ਪੁਲਿਸ ਪ੍ਰਸ਼ਾਸਨ ਦੇ ਅੱਗੇ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਏ ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਚੁਣੌਤੀ ਨਾਲ ਨਜਿੱਠਣ ਲਈ ਕੀ ਕਦਮ ਚੁੱਕੇਗਾ ਹਕੀਕੀ ਟੀਵੀ ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ